ਸਭੇ ਥੋਕ ਪਰਾਪਤੇ, ਜੇ ਆਵੇ ਇਕ ਹੱਥ। ਸਭੇ ਥੋਕ ਪਰਾਪਤੇ, ਜੇ ਆਵੇ ਇਕ ਹੱਥ। ਜਨਮ ਪਦਾਰਥ ਸਫਲ ਜੇ ਸੱਚਾ ਸ਼ਬਦ ਅਕਥ। ਜਨਮ ਪਦਾਰਥ ਸਫਲ ਜੇ ਸੱਚਾ ਸ਼ਬਦ ਅਕਥ। ਗੁਰ ਤੇ ਮੇਲ ਪਰਾਪਤੇ, ਜਿਸ ਲਿਖਿਆ ਹੋਵੈ ਮਾਥ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ, ਹੋਏ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਸਿਉ ਚਿਤ ਲਾਏ। ਮੇਰੇ ਮਨ ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਸਿਉ ਚਿਤ ਲਾਏ। ਏਕਸ ਬਿਨ ਸਭ ਤਜੈ, ਸਭ ਮਿਥਿਆ ਮੋਹਿ ਮਾਏ। ਏਕਸ ਬਿਨ ਸਭ।
ਅਚਾਰ ਲੈ ਜਾਓ, ਸਾਰਾ ਕੁਝ ਵਰਤਾਈ ਜਾਓ ਜੋ ਜਿਹੜੀ ਸਬਜ਼ੀ ਆ।
ਇੱਧਰ ਵੀ ਮਾਰ ਲੈ ਇੱਕ ਮਾੜਾ ਜਿਹਾ।
ਆ ਜਾ ਹੁਣ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਨਿਮਖ ਏਕ। ਮੇਰਾ ਮਨ ਤਨ ਸੀਤਲ ਹੋਏ ਹੋਏ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਕਰੇ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਕਲੀਗਰ ਸੰਗਤ ਸਾਰੀ ਇੱਥੇ ਇਕੱਠੀ ਹੋਈ ਹੋਈ ਹੈ ਸਾਹਨੇਵਾਲ। ਭਾਈ ਸਾਹਿਬ ਨੇ ਇੱਥੇ ਸਾਰਾ ਇਕੱਠ ਕੀਤਾ ਹੋਇਆ ਹੈ। ਜੋ ਵੀ ਸਿਕਲੀਗਰ ਮੰਨਦਾ ਹੈ, ਭਾਈ ਦਾਦਾ ਦੇਸੂ ਸਾਂ ਸਾਡੇ ਬਹੁਤ ਯੋਧੇ ਹੋਏ ਨੇ। ਦਾਦਾ ਦੇਸੂ ਸਿੰਘ ਜੀ ਦਾ ਦਿਨ ਮਨਾ ਰਹੇ ਨੇ ਸਾਲਾਨਾ। ਇਹ 31 ਮਾਰਚ ਅੱਜ ਜੀ ਬਹੁਤ ਵਧਾਈ ਵਾਲਾ ਦਿਨ ਹੈ। ਜਿਹੜਾ ਵੀ ਚੁੰਨ ਪੁੰਨ ਇੱਥੇ ਕੋਈ ਵੀ ਪੈਸਾ ਸੇਵਾ ਕਰ ਸਕਦਾ ਹੈ, ਅਸੀਂ ਆਪਣਾ ਮੂੰਹ ਤੋਂ ਨਹੀਂ ਮੰਗ ਸਕਦੇ। ਆਪ ਦਾਦਾ ਦੇਸੂ ਸਿੰਘ ਨੂੰ ਆਪਣੇ ਆਪ ਸੇਵਾ ਕਰ ਸਕਦਾ ਹੈ। ਇਹ ਭਾਈ ਸਾਹਿਬ ਨੂੰ, ਗਿਆਨ ਸਿੰਘ ਨੂੰ, ਪੰਜਾਬ ਸਿੰਘ ਨੂੰ ਬਹੁਤ ਵਧਾਈਆਂ, ਸਾਰੀ ਸੰਗਤਾਂ ਨੂੰ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਓ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿ ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ। ਬੜੇ ਲੰਬੇ ਸਮੇਂ ਤੋਂ ਇਹ ਪਰਿਵਾਰ ਆ ਜਿਹੜਾ ਸਿਕਲੀਗਰ, ਇਹ ਪਰਿਵਾਰ ਬੜੀ ਦੇਰ ਤੋਂ ਕੋਸ਼ਿਸ਼ ਕਰ ਰਿਹਾ ਸੀ ਵੀ ਅਸੀਂ ਸਾਹਨੇਵਾਲ ਦੇ ਵਿੱਚ ਕਿਤੇ ਨਾ ਕਿਤੇ ਪਲਾਟ ਲੈ ਕੇ ਕੋਈ ਅਸੀਂ ਆਪਣੇ ਬਾਬਾ ਜੀ ਦਾ ਵਧੀਆ ਸਥਾਨ ਬਣਾਈਏ। ਅੱਜ ਜੋ ਇਹ ਸੰਤ ਬਾਬਾ ਦੇਸੂ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ, ਇਹਨਾਂ ਨੇ ਦੂਸਰਾ ਜਨਮ ਦਿਹਾੜਾ ਮਨਾਇਆ ਇੱਥੇ। ਔਰ ਅੱਜ ਇਹ ਪਰਿਵਾਰ ਨੂੰ ਮੈਂ ਦੇਖ ਰਿਹਾ, ਜਿੰਨੇ ਵੀ ਸਾਰੇ ਇੱਥੇ ਅਹੁਦੇਦਾਰ ਨੇਗੇ, ਸਾਡੇ ਪ੍ਰਧਾਨ ਜੀ ਨੇ ਪੰਜਾਬ ਸਿੰਘ ਜੀ, ਬਾਕੀ ਇਹਨਾਂ ਦੀ ਸਾਰੀ ਟੀਮ, ਇਹ ਸਾਰੇ ਵਧਾਈ ਦੇ ਪਾਤਰ ਨੇ, ਕਿਉਂਕਿ ਇਹਨਾਂ ਨੇ ਲੰਬੇ ਸਮੇਂ ਤੋਂ ਸੰਘਰਸ਼ ਕਰਕੇ ਇਸ ਮੁਕਾਮ ਤੱਕ ਪਹੁੰਚੇ ਨੇ ਕਿ ਅੱਜ ਇਹਨਾਂ ਨੇ ਬਹੁਤ ਵਧੀਆ ਇੱਕ ਜਗ੍ਹਾ ਵੀ ਖਰੀਦ ਲਈ ਹੈ ਤੇ ਅੱਜ ਮਹਾਰਾਜ ਪ੍ਰਕਾਸ਼ ਵੀ ਕਰਵਾਇਆ ਤੇ ਹੌਲੀ ਹੌਲੀ ਇਹ ਸਮੇਂ ਦੇ ਮੁਤਾਬਕ ਇੱਥੇ ਕੋਈ ਵਧੀਆ ਗੁਰਦੁਆਰੇ ਦੇ ਰੂਪ ਦੇ ਵਿੱਚ ਵੀ ਇਹਨੂੰ ਬਣਾਉਣਗੇ। ਸੋ ਇਸ ਤਰ੍ਹਾਂ ਜਿਹੜੇ ਲੋਕ ਆਪਣੇ ਪੀਰਾਂ ਪੈਗੰਬਰਾਂ ਨੂੰ ਮੰਨਦੇ ਨੇ, ਉਹਨਾਂ ਦੀ ਇੱਜ਼ਤ ਕਰਦੇ ਨੇ, ਉਹ ਕੌਮਾਂ ਕਦੇ ਨਹੀਂ ਡੁੱਬਦੀਆਂ। ਸੋ ਇੰਨਾ ਕੁਛ ਕਹਿੰਦਾ ਹੋਇਆ ਇਹਨਾਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਇਹ ਵੀ ਕਹਿੰਦਾ ਵੀ ਜਿਸ ਤਰ੍ਹਾਂ ਇਹਨਾਂ ਨੇ ਏਕੇ ਦੇ ਨਾਲ ਇਸੇ ਤਰ੍ਹਾਂ ਸਾਰਿਆਂ ਨੂੰ ਨਾਲ ਜੋੜ ਕੇ ਚੱਲ ਰਹੇ ਨੇ ਇਹ, ਪਰਮਾਤਮਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਬਾਬਾ ਦੇਸੂ ਸ਼ਾਹ ਜੀ ਦੇ ਪਰਿਵਾਰ ਦੇ ਵਿੱਚੋਂ ਤੁਹਾਡੀ ਅੱਠਵੀਂ ਪੀੜ੍ਹੀ ਜਿਹੜੀ ਚੱਲ ਰਹੀ ਆ, ਬਾਬਾ ਦੇਸੂ ਸ਼ਾਹ ਦੇ ਇਤਿਹਾਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸੰਤ ਦਾਦਾ ਦੇਸੂ ਸਿੰਘ ਜੀ ਪਰਉਪਕਾਰੀ ਆਏ, ਜੀ ਦਾਨ ਤੇ ਭਗਤੀ ਲਾਈਨ ਹਰ ਸਿਉ ਲੈਨ ਮਿਲਾਏ। ਇੱਕ ਇਹੋ ਜਿਹੇ ਸੰਤ ਹੋਏ ਹਨ, ਪੂਰੇ ਮਹਾਂਪੁਰਸ਼ ਹੋਏ ਹਨ। ਕੋਈ ਵੀ ਮਨੋਕਾਮਨਾ ਦਿਲੋਂ ਸੁੱਖੋ, ਉਹ ਪੂਰੀ ਕਰਦੇ ਸੀਗੇ ਜੀ। ਰਿੱਧੀਆਂ ਸਿੱਧੀਆਂ ਦੇ ਮਾਲਕ ਸਨ। ਸੋ ਡਾਂਗੀ ਪਰਿਵਾਰ ਵਿੱਚੋਂ ਸਨ। ਅੱਜ ਵੀ ਦਾਦੇ ਦਾ ਪੂਰਾ ਨਾਮ ਹੈ ਜੀ, ਪੂਰੀ ਬਰਾਦਰੀ, ਪੂਰੀ ਵਰਲਡ ਦੇ ਵਿੱਚ ਪੂਰਾ ਨਾਮ ਹੈ ਜੀ। ਅੱਜ ਵੀ ਕੋਈ ਨਿਰਦੋਸ਼ ਕੋਈ ਗਲਤ ਕੰਮ ਹੋ ਜਾਵੇ, ਦਾਦੇ ਨੂੰ ਸਿਮਰਨ ਕਰਦੇ ਹਨ, ਅੱਜ ਵੀ ਦਾਦੇ ਸਾਡੇ ਅੰਗ ਸੰਗ ਹੋ ਜਾਂਦੇ ਹਨ ਜੀ। ਸੋ ਇਹ ਅੱਜ ਮੁੱਦਾ ਅਸੀਂ ਬਹੁਤ ਦੇਰ ਤੋਂ ਉਠਾਇਆ ਸੀਗਾ ਜੀ ਵੀ ਦਾਦੇ ਦਾ ਕੋਈ ਸਥਾਨ ਬਣੇ। ਸਾਹਨੇਵਾਲ ਧਰਤੀ ਦੇ ਔਰ ਦਾਦੇ ਜੀ ਇੱਥੇ ਪਹੁੰਚੇ ਵੀ ਸੀਗੇ। ਤੋ ਸਾਰੀ ਬਰਾਦਰੀ ਨੇ ਇਹ ਉਪਰਾਲਾ ਕੀਤਾ ਤੇ ਮੇਨ ਭਾਈ ਸਾਹਨੇਵਾਲ ਵਾਲੇ ਭਾਈ ਸਾਹਿਬ ਪੰਜਾਬ ਸਿੰਘ ਜੀ, ਗਿਆਨ ਸਿੰਘ ਜੀ, ਇਹਨਾਂ ਨੇ ਮੁੱਦਾ ਚੱਕਿਆ, ਸਰਦਾਰ ਗੁਰਦੇਵ ਸਿੰਘ ਜੀ ਰਾਹੋਂ ਵਾਲੇ, ਹੋਰ ਪੂਰੀ ਬਰਾਦਰੀ ਨੇ ਮੁੱਦਾ ਚੱਕਿਆ ਵੀ ਭਾਈ ਇੱਥੇ ਸਥਾਨ ਬਣਨਾ ਚਾਹੀਦਾ। 150 ਗਜ ਪਲਾਟ, 150 ਗਜ ਦੀ ਜਗ੍ਹਾ ਲਿੱਤੀ ਗਈ ਜੀ। ਅੱਜ ਦੂਸਰਾ ਸਾਲਾਨਾ ਪ੍ਰੋਗਰਾਮ ਹੈ। ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਜਿਨ੍ਹਾਂ ਜਿਨ੍ਹਾਂ ਨੇ ਇੱਥੇ ਸੇਵਾ ਪਾਈ ਹੈ ਔਰ ਸੇਵਾ ਪਾ ਰਹੇ ਹਨ, ਪਰਮਾਤਮਾ ਉਹਨਾਂ ਦੇ ਖਜ਼ਾਨੇ ਭਰਪੂਰ ਕਰਨ। ਸੋ ਦਾਦਾ ਜੀ ਉਹਨਾਂ ਦੀ ਮਨੋਕਾਮਨਾ ਪੂਰੀਆਂ ਕਰਨ। ਇਸੇ ਤਰ੍ਹਾਂ ਸਾਡੀ ਬਰਾਦਰੀ ਦਾ ਪਿਆਰ ਸੁਪਾਕ ਤੇ ਬਣਿਆ ਰਹੇ ਔਰ ਦਾਦਾ ਜੀ ਦਾ ਆਸ਼ੀਰਵਾਦ ਸਾਡੇ ਤੇ ਬਣਿਆ ਰਹੇ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਹਉਮੈ ਕੱਢ ਕੇ ਸੇਵਾ ਕਰਨੀ ਹੈ ਗੁਰੂ ਪਿਆਰਿਓ। ਤੋ ਇੰਨਾ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ। ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਦੇਸੂ ਸਿੰਘ ਬਾਰੇ ਮੈਂ ਵੀਰਾਂ ਨੂੰ ਥੋੜ੍ਹਾ ਜਿਹਾ ਚਾਨਣਾ ਪਾਉਣਾ ਚਾਹੁੰਦਾ ਕਿ ਬਹੁਤ ਸਿੱਖ ਇਤਿਹਾਸ ਦੇ ਵਿੱਚ ਅੱਧਿਆਂ ਨੂੰ ਅੱਜ ਕੱਲ੍ਹ ਜਿਹੜਾ ਜ਼ਮਾਨਾ ਆ ਰਿਹਾ, ਇਹਨਾਂ ਕੋਲ ਆਪਣੇ ਇਤਿਹਾਸ ਦੇ ਬਾਰੇ ਵੀ ਕਿਸੇ ਨੂੰ ਪਤਾ ਨਹੀਂ ਕਿ ਉਹ ਇਤਿਹਾਸ ਇੱਦਾਂ ਦਾ ਇਤਿਹਾਸ ਹੈ, ਦੱਸਣਾ ਬਹੁਤ ਜ਼ਰੂਰੀ ਆ, ਸਿੱਖ ਸਿਕਲੀਗਰ ਭਾਈਚਾਰੇ ਲਈ ਬਹੁਤ ਜ਼ਰੂਰੀ ਆ ਇਹ। ਸੰਤ ਬਾਬਾ ਦੇਸੂ ਸਿੰਘ ਜੀ ਉਹ ਮਹਾਨ ਸੰਤ ਹੋਏ ਨੇ। ਇੱਕ ਤਾਂ ਸੰਤ ਜੀ ਚਲੇ ਗਏ ਕਿਤੇ, ਜਾ ਕੇ ਉਹਨਾਂ ਨੇ ਡੇਰਾ ਲਾ ਲਿਆ, ਆਪਣੇ ਡੇਰੇ ਲਾਉਂਦੇ ਫਿਰਦੇ ਸੀ, ਅੱਜ ਕਿਤੇ, 15 ਦਿਨ ਕਿਤੇ, 20 ਦਿਨ ਕਿਤੇ। ਸੰਤਾਂ ਜੀ ਨੇ ਡੇਰਾ ਲਾਇਆ, ਡੇਰੇ ਲਾ ਕੇ ਉੱਥੇ ਉਹਨਾਂ ਕੋਲ ਬਾਗ ਸੀ ਰਾਜੇ ਦਾ, ਬਾਗ ਉਹਨਾਂ ਜਾ ਕੇ ਉਹਨਾਂ ਨੇ ਬਾਗ ਉਜਾੜ ਦਿੱਤਾ ਜਵਾਕਾਂ ਨੇ, ਬੱਚਿਆਂ ਨੇ, ਮੱਝਾਂ ਗਾਵਾਂ ਨੇ। ਜਾ ਕੇ ਰਾਜੇ ਨੂੰ ਸ਼ਿਕਾਇਤ ਕਰਤੀ, ਰਾਜਾ ਸਾਹਿਬ ਜੀ, ਤੁਹਾਡਾ ਬਾਗ ਇਹਨਾਂ ਨੇ ਉਜਾੜ ਦਿੱਤਾ, ਵੀ ਦੱਸੋ ਇਹਨਾਂ ਨਾਲ ਆਪਾਂ ਕੀ ਸਲੂਕ ਕਰੀਏ? ਰਾਜਾ ਜੀ ਨੇ ਹੁਕਮ ਕੀਤਾ ਵੀ ਉਹਨਾਂ ਨੂੰ ਮੇਰੇ ਦਰਬਾਰ 'ਚ ਬੁਲਾ ਕੇ ਲਿਆਓ। ਸੰਤ ਬਾਬਾ ਦੇਸੂ ਸਿੰਘ ਤੇ ਨਾਲ ਸਿੰਘ ਚਾਰ ਪੰਜ ਚੱਲੇ ਤੇ ਡਰਦੇ ਡਰਦੇ ਵੀ ਹੁਣ ਰਾਜਾ ਪਤਾ ਨਹੀਂ ਆਪਣੇ ਨਾਲ ਕੀ ਕਰੂਗਾ। ਸੰਤ ਬਾਬਾ ਦੇਸੂ ਸਿੰਘ ਕਹਿੰਦੇ, ਕੋਈ ਗੱਲ ਨਹੀਂ, ਵਾਹਿਗੁਰੂ ਤੇ ਭਰੋਸਾ ਰੱਖੋ, ਸੱਚੇ ਪਾਤਸ਼ਾਹ ਠੀਕ ਹੀ ਕਰੂਗਾ। ਚੱਲ ਗਏ ਰਾਜੇ ਦੇ ਦਰਬਾਰ ਤੇ। ਰਾਜਾ ਸਾਹਿਬ ਕਹਿਣ ਲੱਗੇ, ਹਾਂ ਭਾਈ ਅਪਰਾਧੀਓ, ਦੱਸੋ ਤੁਸੀਂ ਜ਼ੁਲਮ ਕੀਤਾ, ਤੁਸੀਂ ਮੇਰੇ ਬਾਗ ਦਾ ਨਾਸ ਮਾਰ ਦਿੱਤਾ, ਵੀ ਦੱਸੋ ਤੁਹਾਡੇ ਨਾਲ ਕੀ ਜ਼ੁਲਮ, ਤੁਹਾਨੂੰ ਕੀ ਸਜ਼ਾ ਦਈਏ? ਉਹ ਕਹਿੰਦੇ, ਸਜ਼ਾ ਦਾ ਹੱਕਦਾਰ ਤਾਂ ਜੇ ਤੁਹਾਡਾ ਅਸੀਂ ਬਾਗ ਉਜਾੜਿਆ ਹੋਵੇ। ਉਹ ਕਹਿੰਦੇ ਬਾਗ, ਸਿਪਾਹੀ ਨੇ ਆ ਕੇ ਦੱਸਿਆ, ਬਾਗ ਸਾਰਾ ਉਜਾੜ ਦਿੱਤਾ। ਉਹ ਕਹਿੰਦੇ, ਸਾਨੂੰ ਤੁਸੀਂ ਆਪ ਆਪਣੀ ਅੱਖੀਂ ਦੇਖੋ, ਬਾਗ ਅਸੀਂ ਉਜਾੜਿਆ ਹੋਵੇ, ਸਜ਼ਾ ਭੁਗਤਣ ਨੂੰ ਤਿਆਰ ਹਾਂ। ਉਹ ਕਹਿਣ ਲੱਗੇ, ਜਿਹੜੇ ਨਾਰਦ ਜੀ ਕਹਿੰਦਾ ਬਾਗ ਤਾਂ ਸਾਰਾ ਉਜਾੜਤਾ, ਮਹਾਰਾਜ ਤੁਸੀਂ ਇਹ ਕੀ ਗੱਲ ਕਹਿ ਰਹੇ ਹੋ, ਵੀ ਇਹ ਤਾਂ ਆਪਾਂ ਨੂੰ ਮਾਰ ਦੇਣਗੇ, ਸ਼ਹੀਦ ਕਰ ਦੇਣਗੇ। ਕਹਿੰਦੇ ਜਾਓ, ਸਿਪਾਹੀ ਭੇਜੇ, ਜਾ ਕੇ ਬਾਗ ਦੇਖਿਆ, ਬਾਗ ਪਹਿਲੇ ਨਾਲੋਂ ਵੀ ਹਰਾ ਭਰਿਆ ਤੇ ਫਲ ਲੱਗੇ ਹੋਏ ਆ। ਉਹਨਾਂ ਨੂੰ ਦੇਖ ਕੇ ਸਿਪਾਹੀ ਪਿੱਛੇ ਹਿੱਲ ਗਏ, ਦੇਖ ਕੇ ਵਾਪਸ ਮੁੜ ਆਏ। ਉਹ ਕਹਿਣ ਲੱਗੇ, ਭਾਈ ਇਹ ਤਾਂ ਉੱਥੇ ਦਾ ਬਾਗ ਉਹ ਤੋਂ ਵੀ ਜ਼ਿਆਦਾ ਹਰਾ। ਫਿਰ ਰਾਜੇ ਨੂੰ ਪਤਾ ਲੱਗ ਗਿਆ ਕੋਈ ਆਮ ਬੰਦਾ ਨਹੀਂ ਹੈਗਾ। ਉਹਦੀ ਘਰ ਵਾਲੀ ਪੈਰਾਂ 'ਚ ਪੈ ਗਈ, ਸੱਚੇ ਪਾਤਸ਼ਾਹ ਵੀ ਸਾਨੂੰ ਵੀ ਔਲਾਦ ਬਖਸ਼ੋ। ਫਿਰ ਸੰਤਾਂ ਨੇ ਕਹਿਣ ਲੱਗੇ, ਭਾਈ ਜੇ ਸੇਵਾ ਕਰੋਗੇ, ਲੋਕਾਂ ਨੂੰ ਮਾਰੋਗੇ, ਫਿਰ ਤੁਹਾਡੇ ਪੱਲੇ ਕੁਛ ਨਹੀਂ ਪੈਣਾ। ਜੇ ਸੰਤਾਂ ਦੀ ਸੇਵਾ ਕਰੋਗੇ, ਫਿਰ ਸਭ ਕੁਝ ਪੱਲੇ ਪਊਗਾ। ਉਹਨਾਂ ਦੇ ਲਾਲ ਪੱਲੇ ਪਿਆ। ਦੇਖੋ, ਅੱਜ ਉਹਨਾਂ ਨੂੰ ਅਸੀਂ ਪੂਜ ਰਹੇ ਹਾਂ, ਜਿਹਨਾਂ ਲਾਲਾਂ ਦੀ ਝੋਲੀ ਭਰੀ ਜੋ ਰਾਜੇ ਦੀ, ਰਾਜੇ ਨੇ ਥਾਲ ਭਰ ਕੇ ਸੋਨੇ ਦਾ ਮੂਹਰੇ ਹਾਰ ਕਰਤਾ। ਕਹਿੰਦਾ, ਆਹ ਲਓ, ਚੱਕ ਲਓ। ਰਾਜਾ ਕਹਿੰਦਾ, ਸਾਡੇ ਕੀ ਕੰਮ ਆ? ਸੰਤ ਜੀ ਕਹਿਣ ਲੱਗੇ, ਸੰਤ ਜੀ ਨੇ ਇੱਕ ਮੁੱਠੀ ਭਰੀ, ਆਪਣੇ ਪਰਿਵਾਰ 'ਚ ਵੰਡਤੀ, ਕਹਿੰਦਾ ਜਾ ਲੰਗਰ ਛਕ ਲਓ। ਫਿਰ ਵੀਰ ਜੀ, ਅੱਜ ਅਸੀਂ ਸਾਰੇ ਪੰਜਾਬ, ਹਰਿਆਣਾ, ਜਿੰਨੇ ਵੀ ਬਾਹਰ ਸਟੇਟ ਦੇ ਵਿੱਚ, ਸਾਡੀ ਇੱਕੋ ਇੱਕ ਮੰਗ ਸੀ ਵੀ ਕਿਤੇ ਜਗ੍ਹਾ ਲਈਏ, ਉਹਨਾਂ ਦੀ ਜਗ੍ਹਾ ਬਣੇ। ਇੱਥੇ ਪੰਜਾਬ ਸਿੰਘ ਸਾਹਨੇਵਾਲ, ਇਹਨੇ ਸਮੂਹ ਟੱਬਰ ਆਪਣਾ ਗਿਆਨ ਸਿੰਘ, ਸਾਰੇ ਭਾਈਚਾਰੇ ਰਲ ਕੇ ਸਾਰੇ ਭਰਾਵਾਂ ਨੂੰ ਬੇਨਤੀ ਕੀਤੀ, ਇੱਕ ਮੀਟਿੰਗ ਰੱਖੀ। ਮੀਟਿੰਗ ਰੱਖ ਕੇ ਪੂਰੇ ਪੰਜਾਬ ਦੇ ਹਰਿਆਣੇ ਦੇ ਇਨਸਾਨ ਬੁਲਾਏ ਗਏ। ਸਾਰਿਆਂ ਨੂੰ ਇਹੀ ਬੇਨਤੀ ਕੀਤੀ ਵੀ ਆਪਾਂ ਇੱਥੇ ਕਿਤੇ ਪਲਾਟ ਲੈ ਕੇ ਜਗ੍ਹਾ ਬਣਾਈਏ, ਵੀ ਇੱਥੇ ਸਮਾਪਤੀ ਪੂਰੀ ਹੋਈ ਸੀ ਬਾਬਿਆਂ ਜੀ ਦੀ। ਫਿਰ ਉਹ ਤੋਂ ਬਾਅਦ ਜੀ ਦੇਖੋ, ਸਾਰੀ ਸੰਗਤਾਂ ਨੇ ਆ ਕੇ ਸਹਿਯੋਗ ਨਾਲ ਇੱਥੇ ਪਲਾਟ ਲੈ ਲਿਆ। ਪਲਾਟ ਲੈ ਕੇ ਵੀਰ ਜੀ, ਉਹ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਜਿੱਦਾਂ ਪਲਾਟ ਲੈ ਲਿਆ, ਇੱਦਾਂ ਹੀ ਅਸੀਂ ਤਿਆਰੀ ਕਰੀਏ। ਸਾਰੇ ਜ਼ੋਰ ਮਾਰੋ, ਹੱਲਾ ਮਾਰੋ। ਵੀਰਾਂ ਨੂੰ, ਜਿਹਨਾਂ ਨੂੰ ਬੇਨਤੀ ਕਰਦੇ ਆ, ਸਾਰੇ ਭਰਾਵਾਂ ਨੂੰ ਵੀ ਅਸੀਂ ਵੀ ਵੀਰ ਜੀ, ਇਹੀ ਮੌਕਾ ਅਗਲੇ ਸਾਲ ਆਪਾਂ ਦਰਬਾਰ ਦੇ ਵਿੱਚ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਦੇਸੂ ਸਿੰਘ ਸਾਡੇ ਸਿਕਲੀਗਰ ਭਾਈਚਾਰੇ ਦੇ ਬਹੁਤ ਹੀ ਮਹਾਨ ਸੰਤ ਸੀ ਇੱਕ। ਜਿਵੇਂ ਕਿ ਗੁਰੂ ਸਾਹਿਬ ਦੇ ਟਾਈਮ ਛੇਵੇਂ ਪਾਤਸ਼ਾਹ ਤੋਂ ਕੁਰਬਾਨੀਆਂ ਦਿੱਤੀਆਂ ਹੋਈਆਂ ਨੇ, ਸ਼ਹੀਦੀ ਦਿੱਤੀ ਹੋਈਆਂ, ਬਾਬਾ ਬਾਜ ਸਿੰਘ ਹੋ ਗਏ, ਬਾਬਾ ਬਚਿੱਤਰ ਸਿੰਘ ਹੋ ਗਏ ਤੇ ਹੋਰ ਵੀ ਬਹੁਤ ਯੋਧੇ ਸੀ। ਤੇ ਇਹ ਸੰਤ ਸੀ, ਇਹਨਾਂ ਨੇ ਗੁਰੂਆਂ ਦੀਆਂ ਭਗਤੀ ਕੀਤੀ ਹੋਈ ਜੀ। ਤੇ ਭਗਤੀ ਬਹੁਤ ਜ਼ਿਆਦਾ ਆ ਜੀ। ਤੇ ਭਗਤੀ ਇੱਕ ਨਾ ਇੱਕ ਦਿਨ ਰੰਗ ਲਾਉਂਦੀ ਆ। ਤੇ ਸਰਕਾਰਾਂ ਦੇ ਅੱਗੇ ਬਹੁਤ ਦੇਰ ਅਸੀਂ ਲੱਗੇ ਰਹੇ ਵੀ ਸਰਕਾਰਾਂ ਕਿਤੇ ਨਾ ਕਿਤੇ ਜਗ੍ਹਾ ਦੇਣਗੀਆਂ। ਫਿਰ ਸਾਰਾ ਭਾਈਚਾਰਾ ਸਾਡਾ ਇਕੱਤਰ ਹੋ ਕੇ ਤੇ ਜਗ੍ਹਾ ਮੁੱਲ ਲੈ ਲਈ ਗਈ ਹੈ ਜੀ। ਤੇ ਸਰਕਾਰਾਂ ਅੱਗੇ ਇਹੀ ਬੇਨਤੀਆਂ ਕਰਦੇ ਹਾਂ ਅਸੀਂ ਵੀ ਇੱਥੇ ਸਾਡੀ ਸਿਕਲੀਗਰ ਬਰਾਦਰੀ ਦਾ ਕੋਈ ਭਵਨ ਨਹੀਂ ਹੈਗਾ, ਸਿਕਲੀਗਰ ਭਾਈਚਾਰੇ ਦਾ, ਤੇ ਇੱਥੇ ਭਵਨ ਬਣਾਇਆ ਜਾਵੇ ਭਾਈਚਾਰੇ ਵਾਸਤੇ, ਤੇ ਜਿੱਥੇ ਅਸੀਂ ਸਾਰੇ ਹੀ ਸਿਕਲੀਗਰ ਭਾਈਚਾਰੇ ਇਕੱਤਰ ਹੋ ਕੇ ਸਾਲਾਨਾ ਪ੍ਰੋਗਰਾਮ ਇੱਥੇ ਸੰਤ ਬਾਬਾ ਦੇਸੂ ਸਿੰਘ ਜੀ ਦਾ ਜੋ ਮਨਾ ਸਕੀਏ ਅਤੇ ਹੋਰ ਵੀ ਪ੍ਰੋਗਰਾਮ ਹੁੰਦੇ ਆ, ਸ਼ਹੀਦਾਂ ਦੇ ਦਿਹਾੜੇ ਆਉਂਦੇ ਆ, ਹੋਰ ਵੀ ਅਸੀਂ ਸਾਰੇ ਹੀ ਸਿਕਲੀਗਰ ਭਾਈਚਾਰਾ ਅਸੀਂ ਇਕਜੁੱਟ ਹੋ ਕੇ ਇੱਥੇ ਪ੍ਰੋਗਰਾਮ ਕਰ ਸਕੀਏ। ਸਾਰੇ ਹੀ ਅਸੀਂ ਸਰਕਾਰਾਂ ਅੱਗੇ ਇਹੀ ਬੇਨਤੀ ਕਰਦੇ ਹਾਂ ਵੀ ਇੱਥੇ ਸਾਨੂੰ ਕੋਈ ਨਾ ਕੋਈ ਗ੍ਰਾਂਟ ਭਵਨ ਵਾਸਤੇ ਕੋਈ ਨਾ ਕੋਈ ਗ੍ਰਾਂਟ ਜ਼ਰੂਰ ਦਿੱਤੀ ਜਾਵੇ, ਜਾਂ ਕਿ ਅਸੀਂ ਇਸ ਤੋਂ ਜਲਦ ਤੋਂ ਜਲਦ ਬਣਾ ਸਕੀਏ। ਇਹ ਪੂਰੇ ਇੰਡੀਆ ਦੇ ਸਿਕਲੀਗਰ ਭਾਈਚਾਰਿਆਂ ਨੇ ਇਕੱਤਰ ਹੋ ਕੇ ਇਹ ਜਗ੍ਹਾ ਲਈ ਗਈ ਹੈ ਜੀ। ਇਹ ਕਿਸੇ ਇੱਕ ਨੇ ਜਗ੍ਹਾ ਨਹੀਂ ਲਈ ਤੇ ਸਾਹਨੇਵਾਲ ਦੀ ਸਾਡੀ ਪੂਰੀ ਸਮੁੱਚੀ ਟੀਮ ਹੈ, ਉਹਨਾਂ ਨੇ ਵੀ 3 ਲੱਖ ਦੇ ਲੋਨ ਲਏ ਜੀ। ਬਾਹਰ ਤੋਂ ਸੰਸਥਾਵਾਂ ਆਈਆਂ, ਉਹਨਾਂ ਨੇ ਕਿਸੇ ਲੱਖ ਪਾਇਆ, ਕਿਸੇ ਨੇ 2 ਲੱਖ ਪਾਇਆ, ਕਿਸੇ ਡੇਰੇ ਵਾਲੇ ਨੇ 10,000 ਪਾਇਆ, ਕਿਸੇ ਨੇ 5 ਪਾਇਆ, ਕਿਸੇ ਨੇ 1000 ਪਾਇਆ, ਕਿਸੇ ਨੇ 500 ਪਾਇਆ। ਇੱਦਾਂ ਕਰਕੇ ਹੀ ਇਹ ਜਗ੍ਹਾ ਲਈ ਗਈ ਹੈ ਜੀ ਸਾਰੀ। ਤੇ ਸਾਰਿਆਂ ਨੂੰ ਬੇਨਤੀ ਹੈ ਜੀ, ਜਿਹੜੀਆਂ ਸਿੱਖ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਜਿਹੜੀ ਸਿੱਖ ਜਥੇਬੰਦੀਆਂ ਨੇ ਆਪਣੀਆਂ ਵੀ ਸਿੱਖਾਂ ਨੂੰ ਨਾਲ ਲੈ ਕੇ ਜਿਵੇਂ ਸਿੱਖ ਭਾਈਚਾਰਾ ਤੇ ਹੋਰ ਭਾਈਚਾਰਾ ਕਾਇਮ ਹੋਵੇ ਤੇ ਬਾਬੇ ਦਾ ਜਿਹੜਾ ਸਥਾਨ ਜਲਦ ਤੋਂ ਜਲਦ ਬਣ ਸਕੇ। ਤੇ ਸਾਰਿਆਂ ਅੱਗੇ ਇਹੀ ਬੇਨਤੀ ਹੈ ਜੀ, ਤੇ ਸਾਰੇ ਹੀ ਭਾਈਚਾਰੇ ਰਲ ਮਿਲ ਕੇ ਆਸਤੇ ਆਸਤੇ, ਕਿਉਂਕਿ ਅਸੀਂ ਸਾਰੇ ਕਿਰਤ ਕਰਨ ਵਾਲੇ ਹਾਂ ਜੀ, ਕਿਰਤ ਕਰਦੇ ਹਾਂ ਤੇ ਗੁਰੂ ਮਹਾਰਾਜ ਦੇ ਹੁਕਮ ਨਾਲ ਚੱਲਦੇ ਹਾਂ ਅਸੀਂ। ਤੇ ਹੌਲੀ ਹੌਲੀ ਆਪਾਂ ਬੱਚੇ ਵੀ ਪਾਲਦੇ ਹਾਂ, ਸਭ ਕੁਛ ਕਰਦੇ ਹਾਂ, ਕਿਉਂਕਿ ਉਹੀ 500-400 ਰੁਪਏ ਦਿਹਾੜੀ ਹੈ ਸਾਡੀ, 500-700 ਰੁਪਇਆ, ਉਸ ਦੇ ਵਿੱਚ ਹੀ ਅਸੀਂ ਬਾਬੇ ਦਾ ਕੱਢਦੇ ਹਾਂ 150 ਰੁਪਇਆ, ਤੇ ਬਾਕੀ ਅਸੀਂ ਆਪਣਾ ਘਰ ਪਰਿਵਾਰ ਚਲਾਉਂਦੇ ਹਾਂ ਜੀ। ਕੋਈ ਸਾਡੇ ਫੈਕਟਰੀਆਂ ਨਹੀਂ ਹੈਗੀਆਂ, ਕੋਈ ਸਾਡੀ ਵੀ ਕੋਈ ਸਰਕਾਰੀ ਨੌਕਰੀ ਨਹੀਂ ਹੈਗੀ, ਕੋਈ ਸਰਕਾਰੀ ਜੌਬ ਨਹੀਂ ਹੈ ਸਾਡੇ। ਤੇ ਇਹੀ ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਸਿੱਖ ਜਥੇਬੰਦੀਆਂ ਨੂੰ ਇਹੀ ਅਸੀਂ ਬੇਨਤੀ ਕਰਦੇ ਹਾਂ ਵੀ ਉਹ ਜਲਦ ਤੋਂ ਜਲਦ ਸਾਡਾ ਜਿਹੜਾ ਬਾਬੇ ਦਾ ਭਵਨ ਬਣਾਉਣ ਦੀ ਕਿਰਪਾਲਤਾ ਕਰਨ। ਇਹੀ ਬੇਨਤੀ ਹੈ ਜੀ ਸਾਰਿਆਂ ਅੱਗੇ। ਕੋਈ ਗਲਤ ਸ਼ਬਦ ਨਿਕਲ ਗਿਆ ਹੋਵੇ ਤਾਂ ਸੰਗਤ ਬਖਸ਼ਣ ਯੋਗ ਹੈ। ਤੇ ਇੰਨੀਆਂ ਬੇਨਤੀਆਂ ਨੇ ਜੀ, ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੇ ਸੰਤ ਬਾਬਾ
ਸਾਰੇ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਹਲਕਾ ਸਾਹਨੇਵਾਲ ਦੇ ਵਿੱਚ ਬਾਬਾ ਦੇਸੂ ਸ਼ਾਹ ਜੀ ਦੇ ਸਾਲਾਨਾ ਜਿਹੜਾ ਇਹਨਾਂ ਦਾ ਸੁਖਮਨੀ ਸਾਹਿਬ ਦਾ ਪਾਠ ਕਰਾਏ ਜਾਂਦੇ ਨੇ। ਸਾਡੇ ਨਾਲ ਪ੍ਰਧਾਨ ਜੀ ਹਾਜ਼ਰ ਆ। ਬਾਈ ਸਤਿ ਸ੍ਰੀ ਅਕਾਲ, ਚੈਨਲ ਤੇ ਤੁਹਾਡਾ ਸਵਾਗਤ ਹੈ, ਕੀ ਕਹਿਣਾ ਚਾਹੁੰਦੇ ਹੋ? ਸਭ ਤੋਂ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਸਮੂਹ ਨਗਰ ਨਿਵਾਸੀਆਂ ਨੂੰ ਅਸੀਂ ਇੱਕ ਇਹੀ ਬੇਨਤੀ ਕਰਦੇ ਹਾਂ ਬਈ ਸਾਹਨੇਵਾਲ ਤੇ ਅਨੰਦਪੁਰ ਸਾਹਿਬ ਜਿਹੜਾ ਹੈ, ਇਹ ਪਿੰਡ ਦਾ ਨਾਮ ਸੀਗਾ। ਜਿਸ ਟਾਈਮ ਸਾਡੇ ਜਿਹੜੇ ਸੰਤ ਸੀਗੇ ਬਾਬਾ ਦੇਸੂ ਸਿੰਘ ਜੀ, ਉਹ ਇੱਥੇ ਰਹਿੰਦੇ ਸੀਗੇ ਪੱਕੇ।
ਉਹ ਫਿਰ ਇੱਥੋਂ ਵਿਚਾਰੇ ਆਪਣੇ ਮਹਾਰਾਜ ਦੇ ਸੱਚੇ ਪਾਤਸ਼ਾਹ ਦੇ ਦਰਬਾਰ ਵਿੱਚ ਚਲੇ ਗਏ ਤੇ ਉਹਨਾਂ ਦੇ ਆਏ ਸਾਲ ਉਹਨਾਂ ਦੇ ਹਰ ਇੱਕ ਡੇਰਿਆਂ ਦੇ ਵਿੱਚ, ਸਾਡੇ ਵਰਲਡ ਵਰਲਡ ਦੇ ਵਿੱਚ ਉਹਨਾਂ ਦੇ ਦਿਨ ਮਨਾਏ ਜਾਂਦੇ ਹਨ ਭਾਈ। ਹੁਣ ਅਸੀਂ ਸਾਰਿਆਂ ਨੇ, ਸਮੂਹ ਸੰਗਤਾਂ ਨੇ ਇਕੱਠਿਆਂ ਹੋ ਕੇ ਇੱਥੇ ਸਾਹਨੇਵਾਲ ਦੇ ਵਿੱਚ ਹੀ ਇੱਕ ਪਲਾਟ ਲਿਆ ਸੰਤਾਂ ਦਾ, ਜੋ ਇਹ ਦੂਸਰਾ ਜਿਹੜਾ ਹੈ ਇਹਨਾਂ ਦਾ ਸ਼ੁਭ ਦਿਹਾੜਾ ਮਨਾਉਣ ਜਾ ਰਹੇ ਹਾਂ। ਤੋ ਇਸ ਕਰਕੇ ਸਾਰੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਆ। ਤੋ ਸੰਗਤਾਂ ਦਾ ਔਰ ਜਿਹੜੇ ਸਮੂਹ ਨਗਰਾਂ ਦੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਸਾਰਿਆਂ ਨੂੰ ਆਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਪਲਾਟ ਆ, ਇਸ ਦੇ ਵਿੱਚ ਆਪਾਂ ਨੇ ਤਿਲ ਫੁੱਲ ਇਕੱਠਾ ਕਰਕੇ ਛੇਤੀ ਛੇਤੀ ਸੰਤਾਂ ਦਾ ਅਸਥਾਨ ਬਣੇ, ਜੋ ਉਹਦੇ ਵਿੱਚ ਅਗਲਾ ਸਾਲ ਹੈ ਜਿਹੜਾ ਆਪਾਂ ਉਸ ਸਥਾਨ ਦੇ ਵਿੱਚ ਮਨਾਈਏ। ਸਾਰਿਆਂ ਨੂੰ ਭਾਈ ਆਇਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਪੰਜਾਬ ਦੇ ਪ੍ਰਧਾਨ ਬਾਈ ਜੀ, ਜਿਨ੍ਹਾਂ ਨੇ ਬਾਬਾ ਦੇਸੂ ਦੇ ਇਤਿਹਾਸ ਬਾਰੇ ਦੱਸਿਆ। GDS Punjab news ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ, ਸਾਹਨੇਵਾਲ ਦੀ ਰਿਪੋਰਟ ਜੀ।